ਜੀਵਨ, ਹੋ ਗਈਆਂ ਤਿਆਰ ਫਿਰ?
ਹਾਂਜੀ, ਮੈਂ ਤਾਂ ਹੋ ਗਈ ਆ ਤਿਆਰ।
ਚੱਲੀਏ?
ਚਲੋ ਫਿਰ। ਤੇ ਪਰ ਨਾ ਤੁਸੀਂ ਇੱਕ ਵਾਰੀ ਸੈਰਸ ਉਹਨਾਂ ਨੂੰ ਪੁੱਛ ਲੈਣਾ ਸੀਗਾ ਤੇ ਉਹ ਆਪ ਹੀ ਲੈ ਆਉਂਦੇ ਆਪਣੇ ਜਾ ਕੇ ਨਾਲ। ਮੈਂ ਇਦਾਂ ਕਰਦੀ ਆ, ਅੱਜ ਆਪਣੇ ਤੇ ਬੀਜੀ ਦੇ ਲੈ ਆਉਣੀ ਆ।
ਹੈਂ? ਮੇਰੀ ਗੱਲ ਸੁਣ ਲਾ, ਨਾਲ ਹੀ ਤੇ ਗੁਰਲੀਨ ਨੂੰ ਲੈ ਲਾ।
ਨਹੀਂ, ਗੁਰਲੀਨ ਨੂੰ ਰਹਿਣ ਦੋ ਘਰੇ, ਅੱਜ ਛੁੱਟੀ ਉਹਨੂੰ, ਪੜੂਗੀ, ਆਂਹਦੀ ਮੈਂ ਪੜ੍ਹਨਾ ਵਾ।
ਅੱਛਾ।
ਤੇ ਇਦਾਂ ਕਰੀਏ, ਗੁਰਲੀਨ ਦੇ ਵੀ ਲੈ ਆਉਣੇ ਮੈਂ ਆਪੇ ਹੀ।
ਹੈਂ।
ਤੇ ਸੈਰਸ ਉਹਦੇ ਨੂੰ ਤੁਸੀਂ ਆਪਣੇ ਨਾਲ ਲੈ ਜਿਓ ਤੇ ਫਿਰ ਜਾ ਕੇ ਤੇ ਉਹਨਾਂ ਨੂੰ ਕੱਪੜੇ ਲਿਆ ਦਿਓ, ਠੀਕ ਆ?
ਗੱਲ ਤੇਰੀ ਹੈ ਵੀ ਠੀਕ ਆ। ਦੱਸਾਂ ਗੱਲ ਕੀ ਆ, ਇਹਨਾਂ ਨੇ ਫੇਰ ਕਹਿਣਾ ਆਹ ਨਹੀਂ ਇਸ ਤਰ੍ਹਾਂ ਚਾਹੀਦਾ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਚਾਹੀਦਾ।
ਹੁਣ ਬੱਚੇ ਵੱਡੇ ਹੋਏ, ਉਹਨਾਂ ਨੂੰ ਪਸੰਦ ਨਹੀਂ ਆਉਂਦੇ, ਉਹ ਆਪਣੀ ਪਸੰਦ ਦੇ ਕੱਪੜੇ ਪਾਉਂਦੇ ਆ।
ਆਹੋ, ਗੱਲ ਤੇ ਤੇਰੀ ਸਹੀ ਆ।
ਤੇ ਇਦਾਂ ਕਰਦੇ, ਬੀਜੀ ਦੇ ਲੈ ਆਉਣੀ ਆ, ਆਪਣੇ ਲੈ ਆਉਣੀ ਆ ਤੇ ਗੁਰਲੀਨ ਦੇ ਲੈ ਆਉਣੀ ਆ। ਗੁਰਲੀਨ ਮੇਰੀ ਪਸੰਦ ਦੇ ਕੱਪੜੇ ਪਾ ਲੈਂਦੀ ਆ।
ਚੱਲ ਠੀਕ ਆ ਫਿਰ, ਇਸ ਤਰ੍ਹਾਂ ਕਰ ਲੈਂਦੇ ਆਹੋ।
ਠੀਕ ਵਾ ਨਾ? ਤੇ ਚਲੋ ਫਿਰ ਮੈਂ ਲੱਲਾਂ।
ਤੇ ਇੱਕ ਗੱਲ ਈ ਉਹ, ਬੀਜੀ ਜਿਹੜੇ ਸੂਟ ਤੇ ਹੱਥ ਰੱਖੂਗੀ ਨਾ, ਇਹਨੂੰ ਲੈ ਨਹੀਂ। ਇਹਦਾ ਨਾ ਹੋਰ ਸੁਭਾਅ ਆ ਥੋੜਾ ਜਿਹਾ, ਠੀਕ ਨੀ? ਇਹ ਕਿਸੇ ਦੇ ਪਿੱਛੇ ਨੀ ਲੱਗਦੀ ਪਿਆ ਨਹੀਂ, ਆਹ ਰੰਗ ਲੈਣਾ, ਆਹ ਰੰਗ ਲੈਣਾ ਵਾ।
ਉਹ ਕੋਈ ਨਹੀਂ, ਮੈਨੂੰ ਪਤਾ ਜਿੱਦਾਂ ਦੇ ਰੰਗ ਪਾਉਂਦੇ, ਮੈਂ ਆਪੇ ਲੈ ਆਉਣੇ ਆ।
ਆਹੋ।
ਆਹੋ।
ਠੀਕ ਨੀ?
ਆਹੋ, ਚਲੋ।
ਤੇ ਇੱਕ ਵਾਰੀ ਬੀਬੀ ਨੂੰ ਪੁੱਛ ਲਈ ਜਾਣ ਲੱਗਿਆ।
ਆਹ ਚਲੋ, ਮੈਂ ਪੁੱਛ
ਆਹੋ, ਚਲ ਮਾਣ ਤਾਣ ਹੁੰਦਾ ਸਿਆਣਿਆਂ ਦਾ, ਹੋਰ ਕੀ ਹੁੰਦਾ ਵਾ।
ਆਏ ਹਾਏ, ਮੈਂ ਪੁੱਛ ਕੇ ਜਾਊਂਗੀ, ਚਲੋ ਤੁਸੀਂ।
ਆਹੋ, ਚਲ ਆ ਜਾ।
ਪਤਾ ਨਹੀਂ ਅੰਦਰੇ ਕੀ ਤੁਰੀ ਫਿਰਦੀ ਐ, ਪੈਰ ਘਸੀਟਦੀ ਫਿਰਦੀ, ਕਦੀ ਐ ਨੂੰ ਕਦੀ ਐ ਨੂੰ। ਸਮਝ ਨਹੀਂ ਲੱਗਣ ਡਈ ਮੈਨੂੰ। ਜਾਂ ਤੇ ਕਿਤੇ ਤਿਆਰੀ ਕਰਨ ਡਈ ਆ, ਜਾਣਾ ਹੋਣਾ ਕਿਤੇ, ਉਹਨੇ ਲਾ ਲਿਆ ਹੋਣਾ ਮੁੰਡੇ ਨੂੰ ਮਗਰ। ਆਹੋ, ਉਹਨੂੰ ਆਂਦੀ ਹੋਣੀ ਚੱਲ ਚੱਲੀਏ, ਉਹਨੇ ਮਗਰ ਲੱਗ ਜਾਣਾ ਇਹਦੇ ਉਸੇ ਵੇਲੇ।
ਬੀਜੀ, ਕਿਹਨਾਂ ਡੇ ਜੇ ਗੱਲਾਂ ਕਰਨ?
ਆਪੇ ਹੀ ਕਰਨ ਡਈ ਆ ਗੱਲਾਂ ਵੀ ਅੰਦਰੇ ਹੀ ਪੈਰ ਘਸੀਟੀ ਜਾਣ ਡਏ ਨੇ, ਪਤਾ ਨਹੀਂ ਕਿੱਥੇ ਚੱਲੇ।
ਉਹ ਪੈਰ ਪੂਰ ਬੀਬੀ ਕਾਹਦੇ ਘਸੀਟਣੇ ਸੀ, ਚੱਲੇ ਸੀ ਸ਼ਹਿਰ ਨੂੰ। ਤੇ ਮੈਂ ਚੱਲ ਮਾੜਾ ਮੋਟਾ ਲੀੜਾ ਕੱਪੜਾ ਲਿਆ ਦਿੰਦੇ ਨਿਆਣਿਆਂ ਨੂੰ।
ਅੱਛਾ।
ਆਹੋ। ਤੇ ਤੁਹਾਡੇ ਵੀ ਦੋ ਸੂਟ ਲੈ ਆਵਾਂ?
ਨਹੀਂ, ਮੇਰੇ ਸੂਟਾਂ ਦੀ ਨਹੀਂ ਲੋੜ ਭਰਾ ਮੈਨੂੰ, ਮੇਰੇ ਕੋਲ ਸੂਟ ਬੜੇ ਆ।
ਹੈਂ?
ਤੂੰ ਇਹਨਾਂ ਨੂੰ ਲੈ ਕੇ ਦੇ, ਮੇਰੇ ਬੜੇ ਸੂਟ ਵਾ।
ਉਹ ਬੀਬੀ, ਹਾਂ ਗੱਲ ਥੋੜੀ ਆ।
ਆਹੋ।
ਕੋਈ ਗੱਲ ਨਹੀਂ ਗੀ, ਮੈਂ ਨਾ ਤੂੰ ਏਦਾਂ ਕਰ, ਜੀਵਨ ਨੂੰ ਦੱਸ ਦੇ ਜਿਹੜਾ ਰੰਗ ਰੂੰਗ ਚਾਹੀਦਾ ਤੇ ਫਿਰ ਉਹਦੇ ਨਾਲ ਦਾ ਲੈ ਆਵਾਂਗੇ, ਹੈਂ?
ਨਹੀਂ, ਮੈਨੂੰ ਕੋਈ ਨਹੀਂ ਚਾਹੀਦਾ। ਮੈਂ
ਉਸ ਤਰ੍ਹਾਂ ਹੀ ਮੋਟਰਸਾਈਕਲ ਤੇ ਚੱਲ ਜਾਣਾ, ਜੇ ਆਖੋ ਨਹੀਂ ਤੇ ਗੱਡੀ ਕੱਢ ਲੈਂਦੇ ਜੇ ਤੁਸੀਂ ਜਾਣਾ ਨਾਲ ਤੇ।
ਲੈ, ਮੈਂ ਐਵੇਂ ਨਾਲ ਤੁਰ ਪੈਣਾ ਤੁਹਾਡੇ? ਹੁਣ ਪੈਰ ਤੇ ਫਿਰ ਮੈਨੂੰ ਨਾਲ ਖੜਨਾ ਤੁਹਾਂ, ਪਹਿਲੋਂ ਨਹੀਂ ਮੈਨੂੰ ਦੱਸਿਆ ਤੁਹਾਂ ਵੀ।
ਉਹ ਲੈ ਬੀਬੀ, ਪੈਰ ਵਾਲੀ ਕਿਹੜੀ ਗੱਲ ਵਾ?
ਆਪ ਤਿਆਰ ਹੋ ਕੇ ਤੁਰ ਪਏ ਤੇ ਹੁਣ ਇਹ ਉੱਤੋਂ ਦੀ ਲੱਗੇ ਨੇ ਮੈਨੂੰ ਗਾਉਣ ਤਿਆਰ।
ਨਹੀਂ ਨਹੀਂ, ਤਿਆਰ ਤੇ ਓਦਾਂ ਕੱਪੜੇ ਪਾਏ ਆ ਤੇ ਤੁਸੀਂ ਵੀ ਝੱਟ ਸੂਟ ਪਾ ਲੈਣਾ ਵਾ, ਨਹਾ ਤੁਸੀਂ ਸਵੇਰੇ ਹੀ ਲਿਆ ਸੀਗਾ। ਤੇ ਪਾ ਲਓ ਤੁਸੀਂ ਸੂਟ ਤੇ ਚਲੋ ਗੱਡੀ ਤੇ ਚੱਲ ਜਾਂਦੇ ਆ।
ਨਹੀਂ ਨਹੀਂ, ਮੈਂ ਨੀ ਗਾ ਜਾਣਾ, ਤੁਸੀਂ ਜਾਓ, ਖਰੀਦੋ ਤੁਸੀਂ ਜੋ ਜੀ ਕਰਦਾ। ਮਾਂ ਦੀ ਕਿਹੜੀ ਗੱਲ ਹੁਣ ਲੋੜ ਵਾ ਤੁਹਾਨੂੰ? ਮਾਂ ਦੀ ਤੇ ਕੋਈ ਲੋੜ ਹੀ ਨੀ ਗੀ। ਮਾਂ ਨੂੰ ਕੌਣ ਪੁੱਛਦਾ?
ਉਹ ਬੀਬੀ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਮੇਰੀ ਸੁਣ ਗੱਲ। ਆ ਚੱਲੀਏ, 2 ਮਿੰਟ ਲੱਗਣੇ, ਤੈਨੂੰ ਕਹਿਣ ਤੇ ਡਏ ਆ।
ਨਹੀਂ ਨਹੀਂ, ਮੈਂ ਨੀ ਗਾ ਜਾਣਾ, ਤੁਸੀਂ ਜਾਓ।
ਲੀੜਾ ਲੱਤਾ ਤੂੰ ਪਾਇਆ ਵਾ, ਜੁੱਤੀ ਪਾਉਣੀ ਆ ਤੇ ਸਾਡੇ ਨਾਲ ਤੁਰ ਪੈਣਾ ਤੂੰ।
ਨਹੀਂ ਪੁੱਤ, ਕੋਈ ਗੱਲ ਨਹੀਂ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਤੁਸੀਂ ਜਾਓ ਲੈ ਆਓ।
ਮੈਂ ਤਾਂ ਉਤਰਾ ਹੀ ਮੋਟਰਸਾਈਕਲ ਤੇ ਜਾਣਾ ਵਾ ਤੇ ਫਿਰ ਉੱਥੇ ਤੇ ਗੱਡੀ ਕੱਢ ਲੈਨੇ ਆ, ਇਹ ਗੱਲ ਹੀ ਰੱਖੀਆਂ ਵਾ।
ਚਲੋ ਜਿਹਦੇ ਤੇ ਮਰਜ਼ੀ ਤੁਸੀਂ ਚੱਲ ਜਾਓ, ਤੁਹਾਡੀ ਮਰਜ਼ੀ ਆ।
ਹੈਂ?
ਗੱਡੀ ਤੇ ਜਾਓ ਭਾਵੇਂ ਮੋਟਰਸਾਈਕਲ ਤੇ ਜਾਓ।
ਮੇਰੀ ਗੱਲ ਸੁਣੋ।
ਹਾਂਜੀ।
ਮੈਂ ਘਰ ਰਹਿ ਪੈਂਦੀ, ਤੁਸੀਂ ਬੀਜੀ ਨੂੰ ਲੈ ਜਾਓ।
ਉਹ ਮੈਨੂੰ ਇਹ ਗੱਲ ਇਹ ਕਰ ਆ ਵੀ ਕੁੜੀ ਦੇ ਲੀੜੇ ਲਿਆਉਣੇ, ਮੈਨੂੰ ਕੀ ਪਤਾ ਨਾਪੇ ਦਾ ਵੀ ਕਿਹੜਾ ਲਿਆਉਣੇ ਤੇ ਕਿਹੜੇ ਨਹੀਂ। ਜੀਵਨ, ਤੂੰ ਵੀ ਉਹ ਕਮਲੀਆਂ ਗੱਲਾਂ ਨਹੀਂ ਕਰਨਾ।
ਚੱਲ ਬੀਜੀ, ਨਾਰਾਜ਼ ਕਾਹਨੂੰ ਹੁੰਦੇ ਜੇ? ਮੈਂ ਲੈ ਆਉਂਗੀ ਤੁਹਾਡੇ ਸੂਟ।
ਆਹੋ।
ਤੂੰ ਮੇਰੇ ਸੂਟ ਨਾ ਲਿਆਵੀਂ, ਤੂੰ ਆਪਣੇ ਲਿਆ, ਆਪਣੀ ਧੀ ਦੇ ਲਿਆ, ਜਿਹੜੇ ਮਰਜ਼ੀ ਲਿਆ, ਮੇਰੇ ਸੂਟ ਤੇ ਹੈਗੇ ਆ ਬਥੇਰੇ।
ਉਹ ਮੇਰੀ ਗੱਲ ਸੁਣ, ਇਸ ਤਰ੍ਹਾਂ ਕਰ, ਪਹਿਲੋਂ ਅੱਜ ਗੁਰਲੀਨ ਦੇ ਤੇ ਆਪਣੇ ਲੈ ਆ, ਮੁੜ ਕੇ ਕੱਲ ਨੂੰ ਬੀਬੀ ਨੂੰ ਨਾਲ ਲੈ ਜਾਂਗੇ ਯਾਰ। ਆ ਜਾ।
ਜਾਓ, ਜਾਓ, ਤੁਸੀਂ ਆਪਣੇ ਲਓ ਜਾ ਕੇ। ਬੀਬੀ ਦੀ ਕਿਹੜੀ ਗੱਲ ਆ? ਬੀਬੀ ਦਾ ਤੁਹਾਨੂੰ ਹੁੰਦਾ ਤੇ ਫਿਰ ਤੁਸੀਂ ਪਹਿਲੋਂ ਨਾ ਮੈਨੂੰ ਦੱਸਦੇ ਵੀ ਅਸੀਂ ਸ਼ਹਿਰ ਜਾਣਾ ਵਾ ਕੱਪੜੇ ਲੈਣ ਤੇ ਤਿਆਰ। ਮਾਤਾ ਹੋ ਜਾ ਤੂੰ ਵੀ ਤਿਆਰ ਤੇ ਤੂੰ ਵੀ ਆਪਣੀ ਪਸੰਦ ਦੇ ਲੈ ਆਵੀਂ। ਹੁਣ ਲੱਗੇ ਮੈਨੂੰ ਛਾਪਿਆਂ ਤੋਂ ਦੀ ਧੋਣ। ਇਹ ਕੋਈ ਕੰਮ ਆ? ਕੱਪੜੇ ਲੈਣ ਜਾਂਦੇ ਫਿਰਦੇ ਆ। ਲਿਆਓ ਤੁਸੀਂ, ਪਾਓ।
ਲੀਨ, ਤੈਨੂੰ ਪਤਾ ਅੱਜ ਮੇਰੇ ਮੰਮਾ ਸ਼ਹਿਰ ਗਏ, ਉਹਨਾਂ ਨੇ ਮੇਰੇ ਵਾਸਤੇ ਨਵੇਂ ਨਵੇਂ ਕੱਪੜੇ ਲੈ ਕੇ ਆਉਣੇ, ਬੜੀਆਂ ਸਾਰੀਆਂ ਚੀਜ਼ਾਂ ਲੈ ਕੇ ਆਉਣੀਆਂ, ਕੁਰਕੁਰੇ, ਚਿਪਸ। ਤੈਨੂੰ ਵੀ ਦਊਂਗੀ, ਠੀਕ ਆ? ਤੈਨੂੰ ਕੀ ਪਸੰਦ ਵਾ? ਚਿਪਸ। ਚਿਪਸ ਕਿਹੜੇ ਕਲਰ ਦੇ?
ਵੇਖ, ਵੇਖ ਕਿੱਡੇ ਕਲਰ ਪਸੰਦ ਕਰਨ ਡਈਆਂ ਵਿਹਲੀਆਂ। ਕੀ ਕਰਨ ਡਈਆਂ ਜੇ ਇੱਥੇ, ਹੈਂ?
ਕੁਝ ਵੀ ਨਹੀਂ ਦਾਦੀ।
ਕੁਝ ਵੀ ਨਹੀਂ, ਬੜੀਆਂ ਸਲਾਹਾਂ ਕਰਨ ਡਈਆਂ, ਕਲਰ ਲਿਆਉਣੇ ਸੋਹਣੇ ਸੋਹਣੇ, ਕੱਪੜੇ ਲਿਆਉਣੇ ਸੋਹਣੇ ਸੋਹਣੇ। ਕੰਮ ਕਿਹੜਾ ਤੇਰੀ ਮਾਂ ਨੂੰ? ਇਹੋ ਹੀ ਕੰਮਾਂ ਨੂੰ, ਵੰਨ ਸਵੰਨੇ ਕੱਪੜੇ ਗਈ ਤੇ ਖਰੀਦ ਲਿਆਈ, ਦੂਜੇ ਤੀਜੇ ਦਿਨ ਗਈ ਤੇ ਖਰੀਦ ਕੇ ਲਿਆਈ, ਤੇ ਤੂੰ ਵਿਹਲੀ ਇੱਥੇ ਮੰਜੇ ਤੇ ਬੈਠੀ ਆ। ਭਾਂਡੇ ਘਰ ਉੱਥੇ ਅੰਦਰ ਭਰੀ ਆ ਚੱਕ।
ਦਾਦੀ, ਮੰਮਾ ਕਹਿੰਦੀ ਮੈਂ ਆਪੇ ਮਾਂਜ ਲੂੰਗੀ।
ਆਪੇ ਕਿਉਂ ਮਾਂਜ ਲੂਗੀ ਮੰਮਾ? ਤੈਨੂੰ ਕੀ ਹੋਇਆ ਵਾ? ਤੂੰ ਕਿਹੜੀ ਛੋਟੀ ਆ? ਚੱਲ ਭਾਂਡੇ ਮਾਂਜ, ਕੱਪੜੇ ਧੋਣ ਵਾਲੇ ਪਏ ਨੇ। ਉਹ ਤੇ ਚੱਲ ਗਈ ਸੁੱਟ ਕੇ ਸਾਰਾ ਕੰਮ, ਤੇ ਤੂੰ ਤਾਂ ਕਰ ਲਾ। ਚੱਲ ਉੱਠ, ਉੱਠ ਭਾਂਡੇ ਮਾਂਜ ਚੱਲ ਕੇ। ਇਹਦੀ ਵੀ ਮਾਂ ਡੱਕਦੀ ਨਹੀਂ ਇਹਨੂੰ ਮਾਸਾ ਵੀ ਕਿਤੇ, ਤੋਰ ਛੱਡਦੀ ਇੱਥੇ ਤੇਰੇ ਵੱਲ ਵੀ ਜਾ ਉੱਥੇ ਬਹਿ ਕੇ ਤੇ ਉਹਨੂੰ ਵੀ ਬਹਾਲ ਲਾ ਲਾਗੇ, ਉਹਨੂੰ ਨਾ ਕਿਤੇ ਕੰਮ ਸਿਖਾ। ਤੂੰ ਤੇ ਨਿਆਣੀ ਆ, ਉਹ ਸਿਆਣੀ ਹੋਈ ਆ, ਉਹਨੂੰ ਤਾਂ ਕੰਮ ਕਰ ਲੈਣ ਦਿਆ ਕਰ। ਤੇਰੀ ਮਾਂ ਨੇ ਤੇ ਤੈਨੂੰ ਦੱਸਣਾ ਕੁਛ ਨਹੀਂ। ਚੱਲ ਮਾਂਜ ਭਾਂਡੇ ਚੱਲ, ਫਿਰ ਮੈਂ ਧਵਾਉਣੀ ਤੇਰੇ ਕੋਲ ਲੀੜੇ।
ਦੀ, ਤੇਰੀ ਦਾਦੀ ਕਿੰਨੀ ਚਲਾਕ, ਤੇਰੇ ਕੋਲ ਕੰਮ ਕਰਾਉਂਦੀ ਆ।
ਆਹੋ, ਮੇਰੀ ਦਾਦੀ ਇਸ ਤਰ੍ਹਾਂ ਦੀ ਆ, ਮੇਰੇ ਕੋਲ ਬੜੇ ਕੰਮ ਕਰਾਉਂਦੀ ਮੇਰੀ ਮਾਂ।
ਜਦੋਂ ਤੇਰੀ ਮੰਮਾ ਆਊਗੀ, ਆਪਣੀ ਮੰਮਾ ਨੂੰ ਕਹੀਂ।
ਅੱਛਾ, ਚੰਗੀਆਂ ਮੱਤਾਂ ਦੇਣ ਡਈ ਆ ਤੂੰ, ਹੈਂ? ਮੰਮਾ ਨੂੰ ਦੱਸੀਂ, ਬੜੀ ਅਕਲ ਦੱਸਣ ਲੱਗੀ ਆ, ਤੂੰ ਬੜੀ ਚਲਾਕ ਵਾ। ਦਾਦੀ ਨਹੀਂ ਚਲਾਕ, ਤੂੰ ਤੇ ਮੇਰੇ ਤੋਂ ਵੀ ਚਲਾਕ ਆ। ਉਹਨੂੰ ਆਂਹਦੀ ਮੰਮਾ ਨੂੰ ਦੱਸੀਂ ਵੀ ਕਪੱਤ ਪਏ। ਹੂੰ? ਨਹੀਂ, ਤੈਨੂੰ ਮੈਂ ਭਾਂਡੇ ਮਾਂਜਣ ਘੱਲਿਆ ਤੇ ਤੂੰ ਇੱਥੇ ਆਣ ਕੇ ਬਹਿ ਗਈ, ਫੇਰ ਇੱਥੇ ਤੂੰ ਹੀ ਜੁੱਟ ਬਣ ਗਿਆ। ਚੱਲ ਉੱਠ, ਉੱਠ ਭਾਂਡੇ ਮਾਂਜ, ਆ ਜਾ। ਚੱਲ, ਕੰਮ ਕੋਈ ਆਖੀਦਾ ਤੇ ਕਰਦੀ ਕੋਈ ਆ। ਚੱਲ ਮਾਂਜ ਭਾਂਡੇ, ਹੈਂ। ਵਿਹਲੀ ਬਹਿ ਕੇ ਕਿੱਡੀਆਂ ਗੱਲਾਂ ਮਾਰਦੀ ਉਹਦੇ ਨਾਲ, ਉਹ ਵੀ ਵਿਹਲੀ, ਉਹਦੀ ਮਾਂ ਨੇ ਤੇ ਉਹਨੂੰ ਵਿਹਲੀ ਰੱਖਣਾ, ਉਹਨੇ ਤੇ ਦੱਸਣਾ ਨਹੀਂ। ਚੱਲ ਨੀ ਤੂੰ ਫੇਰ ਪਿੱਛੇ ਉਹਦੇ ਆ ਗਈ ਆ, ਹੈਂ? ਉਹਨੂੰ ਕੰਮ ਕਰਨ ਦੇਣਾ ਕਿ ਨਹੀਂ ਤੂੰ? ਚੱਲ, ਚੱਲ ਆਪਣੇ ਘਰ ਤੂੰ ਵੀ।
ਮੰਮਾ ਤੇ ਮੇਰੇ ਕੋਲ ਕੰਮ ਨਹੀਂ ਕਰਾਉਂਦੀ, ਦਾਦੀ ਵੇਖ ਕਿਸ ਤਰ੍ਹਾਂ ਕੰਮ ਕਰਾਉਂਦੀ ਹੈ। ਮੈਂ ਤਾਂ ਮੰਮਾ ਨੂੰ ਪੁੱਛੋ ਆਪਣੀ ਨੂੰ।
ਗੁਰਲੀਨ।
ਹਾਂਜੀ ਵੀਰ ਜੀ।
ਉਹ ਤੂੰ ਕੰਮ ਕਰਨ ਡਈ ਆ? ਛੱਡ ਦੇ ਪਰਾਂ ਇਹਨੂੰ।
ਦਾਦੀ ਕਹਿੰਦੀ ਭਾਂਡੇ ਮਾਂਜ ਥੱਲੇ।
ਦਾਦੀ ਨੇ ਕਿਹਾ ਵਾ? ਤੂੰ ਨਹੀਂ ਭਾਂਡੇ ਭੁੰਡੇ ਮਾਂਜਣੇ, ਤੂੰ ਜਾ ਅਰਮਾਨ ਨਾਲ ਜਾ ਕੇ ਆਪਣਾ ਖੇਡ ਖੂਡ।
ਦਾਦੀ ਬੜੀ ਗੁੱਸੇ ਹੋਈ ਸੀ।
ਉਹ ਕੋਈ ਨਹੀਂ ਹੁੰਦੀ ਦਾਦੀ ਗੁੱਸੇ।
ਹਰਲੀਨ ਨੂੰ ਵੀ ਭਜਾ ਤਾ, ਮੈਂ ਖੇਡਣ ਡਈ ਸੀ।
ਉਹਨੂੰ ਭਜਾ ਤਾ ਵਾ? ਚੱਲ ਕੋਈ ਨਹੀਂ, ਤੂੰ ਜਾ ਬੋ, ਕੋਈ ਨਹੀਂ, ਮੈਂ ਆਪੇ ਭਾਂਡੇ ਮਾਂਜੇ ਜਾਣਗੇ। ਯਾਰ, ਆਹ ਬੜੀ ਮਾੜੀ ਗੱਲ ਵਾ, ਨਿਆਣਿਆਂ ਨੇ ਇਦਾਂ ਨਹੀਂ ਕਰਨੀ ਚਾਹੀਦੀ ਦਾਦੀ ਨੂੰ। ਕਰਦਾ ਵਾਂ ਗੱਲ। ਕੀ ਕਰਨ ਡੇ ਜੇ?
ਬੈਠੇ ਆ ਪੁੱਤ।
ਹਰਲੀਨ ਭਾਂਡੇ ਮਾਂਜਣ ਡਈ ਸੀ।
ਆਹੋ, ਮਾਂਜਣ ਡਈ, ਮੈਂ ਹੀ ਡਾਹਿਆ ਸੀ ਉਹਨੂੰ, ਮੈਂ ਕਿਹਾ ਮਾਂਜ ਲਾ ਭਾਂਡੇ, ਜੂਠੇ ਪਏ ਆ ਪੰਜ ਸੱਤ, ਤੇ ਮਾਂਜ ਕੇ ਰੱਖ ਲੈ, ਇੱਥੇ ਖੇਡਣ ਡਈਆਂ। ਮੈਂ ਕਿਹਾ ਚੱਲ ਵਿਹਲੀਆਂ ਬੈਠੀਆਂ ਜੇ ਤੇ ਭਾਂਡੇ ਚਾਰ ਮਾਂਜ ਲਾ।
ਦਾਦੀ ਕਿਹੜੀ ਗੱਲੋਂ ਕਹਿੰਦੇ ਜੇ ਉਹਨੂੰ ਭਾਂਡੇ ਮਾਂਜਣ ਨੂੰ? ਨਿਆਣੀ ਹੈਗੀ ਵਿਚਾਰੀ।
ਨਿਆਣੀ ਕਿੰਨੀ ਕੁ ਆ ਉਹ?
ਤੇ ਖੇਡਣ ਦਿਆ ਕਰੋ, 10 ਮਿੰਟ ਚ ਖੇਡਣ ਦੀਆਂ ਹੁੰਦੀਆਂ ਇੱਥੇ।
ਲੈ ਦੱਸ, ਚੰਗਾ, ਡਾਹ ਛੱਡੋ ਖੇਡਣ, ਅਕਲ ਨਾ ਉਹਨੂੰ ਸਿੱਖਣ ਦਿਓ ਕੋਈ। ਮਾਂ ਅੱਗੇ ਮਾਂ ਨਹੀਂ ਡਾਹੁੰਦੀ, ਮੁੜ ਕੇ ਤੁਸੀਂ ਵੀ ਉਹਦੇ ਹੇਜਲੇ ਬਣ ਗਏ, ਤੁਸੀਂ ਵੀ ਨਾ ਡਾਹਿਓ ਕੰਮ।
ਉਹ ਦਾਦੀ, ਉਹ ਗੱਲ ਨਹੀਂ ਹੈਗੀ। ਉਹ ਅਜੇ ਨਿਆਣੀਆਂ ਵਿਚਾਰੀਆਂ, ਖੇਡਣ ਮੱਲਣ ਦੀ ਉਹਨਾਂ ਦੀ ਉਮਰ ਵਾ। ਹੈਂ, ਭਾਂਡੇ ਮਾਂਜ ਚੰਗੀ ਲੱਗਦੀ ਉਹ?
ਦੱਸ, ਧੀਆਂ ਕੰਮ ਕਰਦੀਆਂ ਹੀ ਚੰਗੀਆਂ ਲੱਗਦੀਆਂ ਨੇ ਪੁੱਤ। ਬਗਾਨੇ ਘਰ ਜਾਣਾ ਵਾ, ਹੁਣ ਤੋਂ ਉਹਨੂੰ ਲਾਲਚ ਪਊ ਕੰਮ ਕਰਨ ਦਾ ਤੇ ਫੇਰ ਹੀ ਕਰੂਗੀ।
ਉਹ ਅਜੇ ਕਿਹੜੀ ਉਹਦੀ ਉਮਰ ਹੋ ਗਈ ਆ ਵੀ ਜਿਹੜੇ ਉਹਨੇ ਕੰਮ ਸ਼ੁਰੂ ਕਰ ਦੇਣੇ ਆ?
ਲੈ ਦੱਸ।
ਹੈਂ, ਅਜੇ 12 ਸਾਲਾਂ ਦੀ ਸਾਰੀ ਆ।
ਤੇ ਫੇਰ ਕੀ ਆ, 12 ਸਾਲਾਂ ਦੀ, ਤੇ ਅਸੀਂ ਕਿਹੜਾ ਉਹਨੂੰ ਬੜੇ ਵੱਡੇ ਕੰਮ ਤੇ ਡਾਹ ਤਾ, ਭਾਂਡੇ ਹੀ ਚਾਰ ਸੀ ਮਾਂਜਣੇ, ਹੋਰ ਕੀ ਕਰਨਾ ਸੀ ਉੱਥੇ?
ਉਹ ਚੱਲ ਬੀਬੀ, ਅਗਲੀ ਸੋਚਦੀ ਵੀ ਖਰੇ ਮੈਨੂੰ ਜਾਣ ਕੇ ਕਹਿੰਦੇ ਆ, ਆਉਂ ਜਾਉਂ ਕਰਦੇ, ਤੇ ਮੈਂ ਕਿਹਾ ਕਰ ਭਾਂਡੇ ਆਪੇ ਮਾਂਜ ਲੈਣੇ ਆ ਕੇ ਉਹਨੇ ਆਪੇ।
ਤੁਸੀਂ ਵੀ ਮਗਰ ਲੱਗ ਜਾਂਦੇ ਹੋ, ਕਰੋ ਜਿੱਦਾਂ ਤੁਹਾਡੀ ਮਰਜ਼ੀ ਹੈ, ਮੈਨੂੰ ਕੀ ਲੋੜ ਆ, ਮੈਂ ਤਾਂ ਅੱਗੇ ਉਹ ਗੱਲ, ਮੈਨੂੰ ਤੇ ਲੈ ਕੋਈ ਲੋੜ ਹੀ ਕੋਈ ਨਹੀਂ ਕਹਿਣ ਦੀ।
ਉਹ ਬੀਬੀ, ਮਗਰ ਲੱਗਣ ਵਾਲੀ ਕਿਹੜੀ ਗੱਲ ਵਾ? ਮੈਂ ਮੂੰਹ ਨਾਲ ਹੀ ਗੱਲ ਕਰਨ ਡਿਆ, ਮੈਂ ਕਿਹੜਾ ਕੋਈ ਗਲਤ ਕਹਿ ਤਾ ਵਾ ਆ ਕੇ?
ਲੈ ਦੱਸ, ਗਲਤ ਨਹੀਂ ਕਹਿ ਤਾ ਤੇ ਫਿਰ ਗਲਤ ਤੇ ਮੈਨੂੰ ਤੇ ਗਲਤ ਕਰਤਾ ਨਾ। ਉਹ ਤੇ ਨਿਆਣੀ ਆ, ਤੇ ਨਿਆਣੀ ਨੂੰ ਕੰਮ ਨਾ ਡਾਹ, ਨਿਆਣੀ ਰਹਿਣਾ ਉਹਨੇ ਸਾਰੀ ਉਮਰ।
ਉਹ ਜਾਂ ਤੇ ਨਾ ਵੀ ਘਰ ਕੋਈ ਕੰਮ ਹੋਣਾ ਨਹੀਂ ਗਾ ਤਾਂ ਬੰਦਾ ਕਹਿ ਦੇ। ਉਹ ਤੇ ਹੋ ਜਾਣਾ ਕੰਮ, ਰੋਣ ਡਈ ਵਿਚਾਰੀ ਉੱਥੇ ਭਾਂਡੇ ਮਾਂਜਦੀ, ਮੈਨੂੰ ਕਿਹਾ ਵਾ ਦਾਦੀ ਨੇ ਝਿੜਕਿਆ ਮੈਨੂੰ।
ਲੈ ਦੱਸ।
ਨਾਲੇ ਆਂਹਦੇ ਨਿੱਕੀ ਕੁੜੀ ਨੂੰ ਭਜਾ ਤਾ ਘਰੋਂ। ਹੈਂ?
ਤੇ ਠੀਕ ਆ, ਉਹ ਵੀ ਆ, ਉਹਦੀ ਮਾਂ ਵੀ ਨਹੀਂ ਕਿਤੇ ਉਹਨੂੰ ਘਰ ਬਹਿਣ ਦਿੰਦੀ, ਕਿਤੇ ਪੜ੍ਹਨ ਹੀ ਡਾਹ ਛੱਡਿਆ ਕਰੇ, ਕੰਮ ਨਹੀਂ ਤੇ ਪੜ੍ਹ ਹੀ ਲੈਣ।
ਉਹ ਬੀਬੀ, ਪੜ੍ਹ ਵੀ ਲੈਂਦੀਆਂ ਵਾ, ਸਾਰੇ ਕੰਮ ਕਰਦੀਆਂ ਵਾ। ਹੁਣ ਖੇਡਣਾ ਵੀ ਤੇ ਹੈਗਾ ਕਿ ਉਹਨਾਂ ਨੇ 2 ਮਿੰਟ।
ਖੇਡਣਾ 2 ਮਿੰਟ, ਇਹ ਤਾਂ ਸਾਰੀ ਦਿਹਾੜੀ ਭਾਵੇਂ ਖੇਡਣ ਡਾਹ ਛੱਡ, ਸਕੂਲੇ ਨਾ ਜਾਣ ਤੇ ਸਾਰਾ ਸਾਰਾ ਦਿਨ ਹੀ ਖੇਡਦੀਆਂ ਛੁੱਟੀ ਵਾਲੇ ਦਿਨ।
ਉਹ ਚੱਲ ਬੀਬੀ, ਗੱਲ ਮੁੱਕਦੀ ਇਹ ਵੀ ਅੱਗੇ ਤੋਂ ਨਾ ਕਹੀਂ ਉਹਨਾਂ ਨੂੰ, ਸਿੱਧੀ ਜਿਹੜੀ ਗੱਲ ਵਾ। ਚੰਗੇ ਨੀ ਲੱਗੀਦਾ ਏਦਾਂ।
ਤੁਹਾਨੂੰ ਵੀ ਮੇਰੀ ਗੱਲ ਬੁਰੀ ਲੱਗਦੀ ਆ ਤੇ ਮੈਨੂੰ ਕੀ ਲੋੜ ਆ ਕਹਿਣ ਦੀ।
ਓਏ ਬੁਰੀ ਨਹੀਂ ਗੀ ਲੱਗਦੀ।
ਜਿੱਦਾਂ ਮਰਜ਼ੀ ਕਰੋ ਤੁਸੀਂ।
ਲੈ, ਤੁਸੀਂ ਤੇ ਫੇਰ ਪੁੱਠੀਆਂ ਗੱਲਾਂ ਕਰਨ ਡੈ ਪਏ ਜੇ।
ਹਾਂ।
ਬੁਰੀ ਨਹੀਂ ਗੀ ਲੱਗਦੀ ਸਾਨੂੰ ਕੋਈ ਵੀ ਗੱਲ। ਉਹ ਮੈਂ ਇਹ ਕਹਿੰਦਾ ਨਿਆਣੀਆਂ ਵਾ, ਉਹਨਾਂ ਤੇ ਗਲਤ ਅਸਰ ਪੈਂਦਾ ਵਾ ਵੀ ਸਾਡੇ ਕੋਲ ਖਰੇ ਜਾਣ ਕੇ ਕੰਮ ਕਰਾਉਂਦੇ ਏਦਾਂ ਕਰਕੇ।
ਪੁੱਤ, ਘਰਾਂ ਦੇ ਵਿੱਚ ਜਾਣ ਕੇ ਕਰਾਈਦਾ ਵਾ? ਘਰਾਂ ਦੇ ਵਿੱਚ ਤੇ ਆਖੀਦਾ ਹੀ ਆ ਧੀ ਪੁੱਤ ਨੂੰ ਵੀ ਚੱਲ ਤੂੰ ਆਹ ਕਰ ਲਾ ਵੇ, ਤੂੰ ਆਹ ਕਰ ਲਾ ਤੇ ਕੁੜੀਏ ਤੂੰ ਆਹ ਕੰਮ ਕਰ ਲਾ, ਕੋਈ ਗੱਲ ਨਹੀਂ, ਰਲ ਮਿਲ ਕੇ ਕੰਮ ਆਪਣੇ
ਉਹ ਚੱਲ ਬੀਬੀ, ਕੰਮ ਹੋਰ ਦੋਵਾਂ ਨੂੰ ਚੌਹਾਂ ਨੂੰ ਕਰਨਾ ਹੀ ਪੈਣਾ, ਕੋਈ ਗੱਲ ਨਹੀਂ, ਕਰ ਲਿਆ ਕਰੂਗੀ, ਪਰ ਤੂੰ ਨਾ ਆਖੀਂ ਹੁਣ, ਠੀਕ ਆ ਉਹਨੂੰ।
ਚਲੋ ਠੀਕ ਆ, ਮੈਨੂੰ ਕੀ ਲੋੜ ਆ ਕਹਿਣ ਦੀ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਪੁੱਤ, ਉਦਾਂ ਹੀ ਸਹੀ।
ਆਹੋ, ਹੁਣ ਨਾ ਕਹੀਂ ਕੰਮ ਕੁਮ ਕਰਨ ਨੂੰ, ਕੋਈ ਗੱਲ ਨਹੀਂ, ਆਪੇ ਕੰਮ ਹੁੰਦੇ ਰਹਿਣੇ ਆ।
ਚਲੋ ਮੈਨੂੰ ਕੀ ਲੋੜ ਆ, ਆਪੇ ਕਹੇਗਾ ਕੋਈ ਤੇ ਤੁਹਾਨੂੰ ਕਹੇਗਾ ਵੀ ਮੱਤ ਨਹੀਂ ਦਿੱਤੀ, ਮੈਨੂੰ ਕੀ ਆਖਣਾ ਕਿਸੇ ਨੇ।
ਤੁਹਾਨੂੰ ਵੀ ਕਿਸੇ ਨੇ ਕਹਿਣਾ ਵਾ ਵੀ ਨਾ ਭਰਾਵਾਂ ਨੇ ਸਮਝਾਇਆ ਤੇ ਨਾ ਮਾਂ ਨੇ ਸਮਝਾਇਆ ਵੀ ਧੀਏ ਕੰਮ ਕਰ। ਆਪੇ ਖਾਓ ਕਰੋਗੇ, ਗੱਲਾਂ ਸੁਣੋਗੇ ਲੋਕਾਂ ਦੀਆਂ। ਕਰਦੇ ਰਹੋ ਜਿੱਦਾਂ ਤੁਹਾਡੀ ਮਰਜ਼ੀ, ਮੈਨੂੰ ਕੀ ਲੱਗੇ।
ਮੇਰੀ ਗੱਲ ਸੁਣ ਲੈ, ਜੇ ਮਾਤਾ ਕੋਈ ਗੱਲ ਕਰੂਗੀ ਨਾ, ਉਹਦੇ ਅਗਾੜੀ ਬੋਲੀਂ ਨਾ। ਹੈਂ?
ਨਹੀਂ ਬੋਲਦੀ।
ਆਹੋ, ਠੀਕ ਹੈ ਨਾ?
ਆਪੇ ਤੇ ਕਿਹਾ ਸੀ ਨਾ ਮੇਰੇ ਕੱਪੜੇ ਲੈ ਕੇ ਆਈਂ।
ਨਹੀਂ ਨਹੀਂ, ਮੈਂ ਨਹੀਂ ਕੋਈ ਗੱਲ ਕੀਤੀ। ਹੈਂ? ਠੀਕ ਹੈ ਨਾ?
ਗੱਲਾਂ ਤਾਂ ਹੁਣ ਮੈਨੂੰ ਬੀਜੀ ਨੇ ਕਰਨੀਆਂ ਹੀ ਕਰਨੀਆਂ ਵਾ। ਚੱਲ ਕੋਈ ਨਹੀਂ, ਜੇ ਹੁਣ ਮੈਂ ਸੂਟ ਲੈ ਆਉਂਦੀ ਤੇ ਫਿਰ ਕਿਹੜਾ ਪਸੰਦ ਆ ਜਾਣਾ ਸੀ ਮੇਰਾ ਲਿਆਂਦਾ।
ਯਾਰ, ਮਾਤਾ ਤੇ ਅੱਗੇ ਬੈਠੀ ਆ। ਚੱਲ ਕੋਈ ਗੱਲ ਨਹੀਂ, ਇਹਦੇ ਹੱਥੋਂ ਸ਼ਾਲ ਲਿਆਂਦਾ, ਏਡੀ ਕੋਈ ਖਤਰੇ ਵਾਲੀ ਗੱਲ।
ਬੈਠੇ ਜੇ ਬੀਜੀ?
ਹਾਂ, ਬੈਠੇ ਆਂ।
ਅੱਛਾ ਅੱਛਾ।
ਆ ਗਏ ਜੇ?
ਹਾਂਜੀ।
ਇਹ ਆ ਹੀ ਜਾਣਾ ਬੀਬੀ, ਉੱਥੇ ਕਿਹੜਾ ਕੰਮ ਆ, ਥੋੜ੍ਹਾ ਬਹੁਤਾ ਸਮਾਨ ਲੈਣਾ ਸੀ।
ਚਲੋ, ਜਿੰਨਾ ਮਰਜ਼ੀ ਲਿਆਉਂਦੇ, ਭਾਵੇਂ ਹੋਰ ਘੜੀ ਲਾ ਆਉਂਦੇ, ਫਿਰ ਕੀ?
ਉਹ ਨਹੀਂ ਨਹੀਂ।
ਆਹ ਨਾ ਤੁਹਾਡੇ ਵਾਸਤੇ ਸ਼ਾਲ ਲਿਆਂਦਾ ਵਾ। ਤੁਸੀਂ ਆਂਹਦੇ ਸੀ ਨਾ ਮੈਂ ਲੈਣਾ ਨਹੀਂਗਾ ਸੂਟ, ਤੇ ਮੈਂ ਚੱਲ ਮੈਂ ਸ਼ਾਲ ਲੈ ਜੰਨੀ।
ਇਹ ਫਿਰ ਕਹਿਣ ਡਏ ਚੱਲ ਬੀਜੀ ਆਪੇ ਨਾਲ ਆਉਣਗੇ ਤੇ ਫਿਰ ਲੈ ਲੈਣਗੇ, ਤੇ ਤੁਸੀਂ ਏਦਾਂ ਕਰੋ, ਸ਼ਾਲ ਲੈ ਲਓ।
ਗੱਲ ਸੁਣ ਮੇਰੀ, ਵੀ ਸ਼ਾਲ ਹੁਣ ਗਰਮੀਆਂ ਆ ਗਈਆਂ ਨੇ ਤੇ ਆ ਮੈਂ ਸ਼ਾਲ ਹੁਣ ਉੱਤੇ ਲੈ ਕੇ ਗਰਮੀਆਂ 'ਚ ਬਹਿਣਾ ਉੱਤੇ ਲੈ ਕੇ? ਸ਼ਾਲ ਮੇਰੇ ਲਈ ਲੈ ਆਂਦਾ ਗਰਮ, ਗਰਮੀਆਂ 'ਚ ਲੈਣ ਨੂੰ।
ਉਹ ਚੱਲ ਬੀਬੀ।
ਜਦੋਂ ਮੈਂ ਤੁਹਾਨੂੰ ਆਖਿਆ ਮੈਂ ਕੁਛ ਨਹੀਂ ਲੈਣਾ, ਮੈਨੂੰ ਕੋਈ ਸੂਟ ਨਹੀਂ ਚਾਹੀਦਾ, ਕੋਈ ਚੀਜ਼ ਨਹੀਂ, ਤੁਸੀਂ ਆਪਣਾ ਜੋ ਲਿਆਉਣਾ ਲੈ ਆਓ। ਆ ਚੁੱਕ ਸ਼ਾਲ ਤੇ ਤੂੰ ਲੈ ਕੇ ਬਹਿ ਜੀਂ ਗਰਮੀਆਂ 'ਚ।
ਚੱਲ ਕੋਈ ਗੱਲ ਨਹੀਂ। ਚੱਲ ਮੇਰੀ ਗੱਲ ਸੁਣ ਜੀਵਨ, ਹੁਣ ਕੋਈ ਗੱਲ ਨਾ ਕਰੀਂ ਤੇ ਕੋਈ ਗੱਲ ਨਹੀਂ ਗੀ। ਬੀਬੀ ਤਾਂ ਨਾਰਾਜ਼ ਆ, ਬੀਬੀ ਨੂੰ ਨਾਲ ਨਹੀਂ ਖੜਿਆ। ਕੋਈ ਗੱਲ ਨੀ, ਸਵੇਰੇ ਕੱਲ੍ਹ ਨੂੰ ਲੈ ਲਾਂਗੇ ਜਾਂ ਪਰਸੋਂ ਚੱਲ ਜਾਂਗੇ ਫਿਰ, ਹੈਂ?
ਚਲੋ ਕੋਈ ਗੱਲ ਨਹੀਂ, ਮੈਂ ਤਾਂ ਬੜੀ ਰੀਝ ਨਾਲ ਲੈ ਕੇ ਆਈ ਸੀਗੀ।
ਉਹ ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਨਹੀਂ ਪਸੰਦ ਆਇਆ ਤਾਂ ਕੋਈ ਗੱਲ ਨਹੀਂ ਗੀ, ਹੈਂ? ਤੇ ਚੱਲ ਉੱਥੇ ਅੰਦਰ ਰੱਖ, ਆ ਫੜ ਆਪਣਾ ਜੁਗਾੜ ਜਿਹਾ। ਚੱਲ ਉੱਥੇ ਅੰਦਰ ਚੱਲ। ਬੀਬੀ, ਮੇਰੀ ਗੱਲ ਸੁਣ।
ਹਾਂ।
ਤੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਕਿਉਂ?
ਹੈਂ?
ਕਿਉਂ ਨਾ ਕਰਦੀ ਇਸ ਤਰ੍ਹਾਂ?
ਤੂੰ ਰੱਖ ਲੈਂਦੀ ਹਾਂ।
ਮੈਂ ਐਵੇਂ ਰੱਖ ਲੈਂਦੀ?
ਤੂੰ ਮੈਨੂੰ ਫੜਾਉਂਦੀ ਤੇ ਮੈਂ ਸਵੇਰੇ ਜਾ ਕੇ ਵਾਪਸ ਕਰਕੇ ਤੈਨੂੰ ਹੋਰ ਸੋਹਣਾ ਸੂਟ ਲੈ ਆਉਂਦਾ।
ਨਹੀਂ ਨਹੀਂ, ਮੈਂ ਨਾ ਸੂਟ ਲੈਣਾ, ਨਾ ਸ਼ਾਲ ਲੈਣਾ, ਤੂੰ ਇਹਨੂੰ ਲੈ ਕੇ ਦੇ ਜੋ ਲੈ ਕੇ ਦੇਣਾ। ਤੂੰ ਇਹਦੀਆਂ ਰੀਝਾਂ ਪ੍ਰੀਤਾਂ ਕਰ, ਸਾਡੀ ਕਿਹੜੀ ਗੱਲ ਆ ਹੁਣ ਬੁੱਢਿਆਂ ਦੀ?
ਉਹ ਬੀਬੀ, ਤੂੰ ਤੇ ਫੇਰ ਉਹੀ ਗੱਲ ਲੜਾਈ ਵਾਲੀਆਂ ਗੱਲਾਂ ਕਰਨੀ ਆ। ਤੂੰ ਕੋਈ ਗੱਲ ਨਹੀਂ ਗੀ ਏਡੀ ਵੱਡੀ। ਮੈਂ ਕਿਹਾ ਚੱਲ ਅੱਜ ਇਹਨਾਂ ਨੂੰ ਲਿਆ ਤੇ ਕੱਲ੍ਹ ਤੁਸੀਂ ਨਾਲ ਚੱਲ ਪਿਓ, ਨਾਲ ਨਿੱਕੇ ਚੱਲ ਪੈਣਗੇ। ਠੀਕ ਨਹੀਂ?
ਭਰਾਵਾ, ਮੈਂ
ਉਹ ਕੁੜੀ ਨਿੱਕੀ ਦੇ ਲਿਆਉਣੇ ਸੂਟ ਤੇ ਹੁਣ ਨਾ ਤੈਨੂੰ ਪਤਾ ਮੇਚੇ ਦਾ, ਨਾ ਮੈਨੂੰ ਪਤਾ। ਠੀਕ ਨਹੀਂ?
ਨਹੀਂ, ਉਹ ਤੇ ਉਹਦੀ ਮਾਂ ਨੇ ਜਾਣਾ ਸੀ, ਪਰ ਮੈਨੂੰ ਕੀ ਲੋੜ ਵਾ ਜਾਣ ਦੀ ਪੁੱਤ, ਆਪਣੀ ਉਹਦੀ ਮਾਂ।
ਤੇ ਮੈਂ ਕਿਹਾ ਚੱਲ ਹੁਣ ਤੂੰ ਗੁੱਸਾ ਨਾ ਏਡਾ ਕਰ ਤੇ ਕੱਲ੍ਹ ਨੂੰ ਨਾਕਲੀ ਤੇ ਜਾ ਕੇ ਤੇ ਲੈ ਆਵਾਂਗੇ ਆਪਾਂ ਟਾਈਮ ਨਾਲ, ਹੈਂ?
ਚਲੋ ਤੁਸੀਂ ਮੇਰਾ ਨਾ ਫਿਕਰ ਕਰੋ, ਤੂੰ ਉਹਨਾਂ ਦਾ ਫਿਕਰ ਕਰ।
ਬੀਬੀ, ਜੇ ਮੈਂ ਨਹੀਂ ਤੇਰਾ ਫਿਕਰ ਕਰਨਾ ਤੇ ਕਿਹਨੇ ਕਰਨਾ ਵਾ? ਤੂੰ ਉਹੀ ਗੱਲਾਂ ਕਰੀ ਜਾਣ ਡਈ ਫੇਰ। ਐਵੇਂ ਨਿੱਕੀ ਨਿੱਕੀ ਗੱਲ ਤੋਂ ਨਾਰਾਜ਼ ਹੋ ਕੇ ਬਹਿ ਜਾਂਦੀ ਆ।
ਮੈਨੂੰ ਕਾਹਦੀ ਪੁੱਤ ਨਾਰਾਜ਼ਗੀ ਆ, ਹੈਂ? ਤੇਰਾ ਟੱਬਰ ਆ, ਤੂੰ ਉਹਨਾਂ ਨੂੰ ਲਿਆ ਕੇ ਦੇਣਾ, ਧੀ ਆ ਤੇਰੀ।
ਤੂੰ ਤੇ ਉਹਨਾਂ ਨੂੰ ਲਿਆ ਕੇ ਦੇਣੇ ਈ ਆ, ਤੇ ਮੈਨੂੰ ਨਾ ਵੀ ਕੋਈ ਚੀਜ਼ ਜੁੜੇਗੀ ਤੇ ਕੋਈ ਗੱਲ ਨਹੀਂ, ਮੈਂ ਨਾਰਾਜ਼ ਹੋ ਜਾਣਾ ਵਾ।
ਉਹ ਨਹੀਂ ਬੀਬੀ, ਮੈਨੂੰ ਦੱਸਾਂ ਕੀ ਗੱਲ ਆ, ਮੈਂ ਵੇਖਣ ਡਿਆ ਵਾਂ ਨਾ, ਇਸ ਤਰ੍ਹਾਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਹੈਂ। ਦੱਸਾਂ ਗੱਲ ਕੀ, ਜਿਸ ਤਰ੍ਹਾਂ ਮਰਜ਼ੀ ਆ। ਹੁਣ ਅੱਜ ਉਹਨਾਂ ਨੂੰ ਲਿਆ ਤੇ ਮੈਂ ਤਾਂ ਕਹਿਣ ਡਿਆ ਸੀ ਜੇ ਤੁਸੀਂ ਨਾਲ ਜਾਣਾ ਸੀ ਤੇ ਫਿਰ ਮੈਂ ਗੱਡੀ ਫੜ ਲੈਣੀ ਨਾਲ, ਤੇ ਮੋਟਰਸਾਈਕਲ ਤੇ ਕੱਲ੍ਹ ਹੀ ਜਾਣਾ, ਫਿਰ ਇੱਥੇ ਗੱਡੀ ਚੱਲ ਜਾਣਾ ਸਾਰੇ ਜਣੇ ਬਹਿ ਕੇ।
ਸਾਨੂੰ ਕਿਹੜਾ ਪੁੱਤ ਵਿਆਹ ਵਾ, ਜਦੋਂ ਕਿਤੇ ਵਿਆਹ ਸ਼ਾਦੀ ਹੋਊ ਤੇ ਵੇਖੀ ਜਾਊਗੀ, ਬਣਾ ਲਾਂਗੇ।
ਉਹ ਚੱਲ ਮੈਨੂੰ ਇਹ ਆ ਬੀਬੀ, ਮੈਂ ਕਿਹਾ ਤੂੰ ਨਾ ਕਿਤੇ ਨਾਰਾਜ਼ ਹੋ ਜੀਂ, ਹੋਰ ਤੇ ਗੱਲ ਕੋਈ ਨਹੀਂ ਗੀ। ਲੀੜੇ ਕੱਪੜੇ ਦੀ ਕਿਹੜੀ ਗੱਲ ਵਾ, ਹੈਂ? ਉਹ ਤੇ ਹੁਣ 2 ਮਿੰਟ ਲੱਗਣੇ, ਫੇਰ ਜਾ ਆਉਂਦੇ ਆ, ਪਰ ਮੈਂ ਕਹਿੰਦਾ ਚੱਲ ਹੁਣ ਨਾ, ਤੇ ਕੱਲ੍ਹ ਨੂੰ ਨਾਲ ਨਿਆਣਿਆਂ ਦਾ ਕੰਮ ਦੂਜਿਆਂ ਦਾ ਨਿਬੇੜ ਦਾਂਗੇ, ਸੈਰਸ ਹੋਣਾਂ ਦਾ।
ਨਹੀਂ ਨਹੀਂ, ਮੈਂ ਸੈਰਸ ਹੋਣੀ ਆਪੇ ਜਾਣਗੇ ਤੇਰੇ ਨਾਲ ਤੇ ਲੈ ਆਉਣਗੇ ਆਪਣੀ ਪਸੰਦ ਦੇ। ਤੇ ਮੇਰਾ ਨਾ ਤੂੰ ਫਿਕਰ ਕਰ, ਮੇਰੇ ਕੋਲ ਤੇ ਸੂਟ ਅੱਗੇ ਬੜੇ ਨੇ, ਮੈਂ ਨਹੀਂ ਲੈਣੇ।
ਚੱਲ ਫਿਰ ਠੀਕ ਆ।
ਹਾਂ, ਤੂੰ ਆਪਣੇ ਬਾਲ ਬੱਚੇ ਨੂੰ ਲੈ ਕੇ ਦੇ।
ਉਹ ਤਾਂ ਹੈਗੀ ਖੁਸ਼ ਵਾਂ ਨਾ?
ਖੁਸ਼ ਹੀ ਆ ਮੈਂ।
ਆਹੋ, ਮੈਂ ਵੀ ਮੂੰਹ ਨਾ ਵੱਟ ਫੜੀ।
ਖੁਸ਼ ਤੇ ਹੁਣ ਮੈਂ ਤੈਨੂੰ ਦੱਸਾਂ ਵੀ ਤੈਨੂੰ ਮੈਂ ਖੁਸ਼ ਵਾਂ ਕਿ ਨਹੀਂ ਖੁਸ਼। ਖੁਸ਼ ਤੇ ਮੈਨੂੰ ਜਿੰਨੇ ਕੁ ਤੂੰ ਕਰਨ ਡਏ, ਓਨੇ ਕੁ ਹੀ ਖੁਸ਼ ਹੋਣਾ। ਤੂੰ ਤੇ ਹੁਣ ਲੱਗਾ ਉਹਦੇ ਮਗਰ, ਲੱਗੀ ਜਾ, ਉਜਾੜੀ ਜਾ ਘਰ ਨੂੰ, ਜਿੱਦਾਂ ਮਰਜ਼ੀ ਕਰ, ਮੈਨੂੰ ਕੀ, ਮੇਰੀ ਵੱਲੋਂ ਰੱਖ ਲਓ ਤੇ ਮੇਰੀ ਵੱਲੋਂ ਉਜਾੜ ਲਓ।
ਬੈਠੀ ਮੇਰੀ ਧੀ?
ਮੰਮੀ ਆ ਗਏ ਜੇ?
ਆਹੋ ਪੁੱਤ, ਆ ਗਈ ਆ, ਸੂਟ ਲੈ ਕੇ ਆਈ ਤੇਰੇ ਵਾਸਤੇ।
ਅੱਛਾ।
ਆਹੋ। ਸੂਟ ਸਾਟ ਕੀ ਲਿਆਉਣੇ ਪੁੱਤ, ਤੇਰੀ ਦਾਦੀ ਤੇ ਆਉਂਦਿਆਂ ਮੇਰੇ ਗਲ ਪੈ ਗਈ ਆ। ਉਹਦੇ ਵਾਸਤੇ ਲਿਆਂਦਾ ਸੀ ਮੈਂ ਇੱਕ ਸ਼ਾਲ। ਮੈਨੂੰ ਜਾਣ ਲੱਗਿਆ ਕਹਿੰਦੀ ਸੀ ਵੀ ਮੇਰੇ ਵਾਸਤੇ ਕੋਈ ਕੱਪੜਾ ਨਾ ਲੈ ਕੇ ਆਵੀਂ, ਨਾ ਮੈਂ ਪਾਉਣਾ ਹੀ ਆ। ਤੇ ਫਿਰ ਮੈਂ ਨਹੀਂ ਲਿਆ ਸੂਟ, ਤੇ ਮੈਂ ਕਿਹਾ ਚੱਲ ਇੱਕ ਸ਼ਾਲ ਲੈ ਜਾਂਦੀ ਆਂ, ਹੋਰ ਨਹੀਂ ਕੁਛ ਤੇ। ਤੇ ਸ਼ਾਲ ਮੇਰੇ ਗਾੜੀ ਚੁੱਕ ਕੇ ਮਾਰਿਆ, ਆਂਹਦੀ ਲੈ ਲਾ ਆਪਣਾ ਸ਼ਾਲ, ਮੈਨੂੰ ਨਹੀਂ ਚਾਹੀਦਾ।
ਮੈਂ ਵੀ ਤੁਹਾਨੂੰ ਸੱਚ ਗੱਲ ਦੱਸਣੀ, ਜਦੋਂ ਤੁਸੀਂ ਸ਼ਹਿਰ ਗਏ ਸੀ ਨਾ, ਉਸ ਤੋਂ ਬਾਅਦ ਬੀਬੀ ਕਹਿੰਦੀ ਕਿ ਭਾਂਡੇ ਮਾਂਜ ਤੇ ਇਸ ਤੋਂ ਬਾਅਦ ਤੇਰੇ ਕੋਲ ਕੱਪੜੇ ਵੀ ਧਵਾਉਣੇ ਆ।
ਹਾਂ। ਅੱਛਾ, ਤੈਨੂੰ ਕਹਿੰਦੀ? ਫੇਰ?
ਫਿਰ ਮੈਂ ਨਾ ਕਿਹਾ ਕਿ ਮੇਰੀ ਮੰਮਾ ਆਪੇ ਆਣ ਕੇ ਮਾਂਜ ਲੂਗੀ।
ਅੱਛਾ।
ਪਰ ਕਹਿੰਦੀ ਨਹੀਂ, ਤੂੰ ਮਾਂਜਣੇ ਮਾਂਜਣੇ ਆ।
ਅੱਛਾ, ਮੰਜਾਏ ਤੇਰੇ ਕੋਲ ਭਾਂਡੇ?
ਆਹੋ, ਤੇ ਪਰ ਫੇਰ ਨਾ ਹਰਲੀਨ ਨੂੰ ਵੀ ਨਾਲ ਭਜਾ ਤਾ।
ਹਾਏ ਹਾਏ, ਹਰਲੀਨ ਆਈ ਖੇਡਣ? ਅੱਛਾ, ਉਹਨੂੰ ਭਜਾ ਤਾ ਆਪਣੇ ਘਰ।
ਉਹਨੂੰ ਆਪਣੇ ਘਰ।
ਮੈਂ ਕੀ ਇਲਾਜ ਕਰਾਂ ਇਹਦਾ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਚੰਗੇ ਭਲੇ ਸਿਆਣੇ ਬਿਆਣੇ ਕਿਉਂ ਇਹੋ ਜਿਹੀਆਂ ਹਰਕਤਾਂ ਕਰਦੇ ਆ। ਉਹ ਕੁੜੀ ਜੇ ਵਿਚਾਰੀ ਨਿੱਕੀ ਜਿਹੀ ਖੇਡਣ ਆ ਜਾਂਦੀ ਤੇ ਕੀ ਆਖਰ ਆ ਜਾਂਦੀ ਆ। ਤੇ ਨਾਲੇ ਤੇਰੇ ਕੋਲ ਭਾਂਡੇ ਕਾਹਦੇ ਵਾਸਤੇ ਮੰਜਾਉਣੇ ਸੀਗੇ? ਹੈਂ?
ਕਹਿੰਦੀ ਕਿ ਤੈਨੂੰ ਅਕਲ ਸਿਖਾਵਾਂ ਭਾਂਡੇ ਮੰਜਾਉਣ ਦੀ।
ਅੱਛਾ।
ਪਰ ਵੀਰ ਆ ਗਏ ਸੀ ਜਦੋਂ ਮੈਂ ਭਾਂਡੇ ਮਾਂਜਣ ਡਈ।
ਕਿਹੜਾ ਵੀਰ ਆਇਆ, ਸੈਰਸ? ਤੇ ਕੀ ਆਂਦਾ, ਨਾ ਮਾਂਜ? ਵੇਖਿਆ, ਵੀਰ ਤੇ ਪੁੱਤ ਬੜੇ ਚੰਗੇ ਆ, ਪਰ ਨਾ ਬੀਜੀ ਨੇ ਸਾਡੇ ਘਰ ਦਾ ਸਾਰਾ ਮਾਹੌਲ ਖਰਾਬ ਕੀਤਾ ਵਾ। ਮੈਨੂੰ ਸਮਝ ਨਹੀਂ ਆਉਂਦੀ ਵੀ ਸਾਡੀ ਕੀ ਗਲਤੀ ਆ, ਕਿਉਂ ਸਾਡੇ ਦੁਆਲੇ ਹੁੰਦੀ ਆ। ਨਾ ਆਪ ਚੱਜ ਨਾਲ ਜੀਣਾ ਤੇ ਨਾ ਮੇਰੀ ਧੀ ਨੂੰ ਜੀਣ ਦੇਣਾ। ਜੇ ਉਹ ਨਿੱਕੀ ਵਿਚਾਰੀ ਨਿਆਣੀ ਆ ਜੇ, ਕਿੱਥੇ ਭਾਂਡੇ ਮਾਂਜੇ, ਕੀ ਕਰੇ ਉਹ? ਕੀ ਕਰਾਂ ਪੁੱਤ ਮੈਂ? ਮੇਰਾ ਤੇ ਨਾ ਮਨ ਹੀ ਖੱਟਾ ਕਰਤਾ ਦਾਦੀ ਤੇਰੀ ਨੇ। ਆ ਲੈ ਫੜ, ਲੈ ਜਾ, ਅੰਦਰ ਲੈ ਜਾ, ਉੱਥੇ ਜਾ ਕੇ ਵੇਖ ਲੈ ਆਪਣੇ ਸੂਟ।
ਆ ਸ਼ਾਲ ਜਿਹੜਾ ਵਾ ਨਾ, ਇੱਕ ਸਾਈਡ ਤੇ ਰੱਖ ਦੀਂ, ਸ਼ਹਿਰ ਜਾਊਂਗੀ ਫਿਰ ਵਟਾ ਲਿਆਉਂਗੀ ਮੈਂ। ਕਿੱਡੀ ਰੀਝ ਨਾਲ ਮੈਂ ਸ਼ਾਲ ਲੈ ਕੇ ਆਈ ਸੀ ਵੀ ਚੱਲ ਕੋਈ ਗੱਲ ਨਹੀਂ, ਸ਼ਾਲ ਹੀ ਲੈ ਜਾਨੀ ਜੇ ਸੂਟ ਨਹੀਂ ਪਾਉਣਾ ਮੇਰੀ ਪਸੰਦ ਦਾ ਤੇ। ਪਰ ਮੈਨੂੰ ਕੀ ਪਤਾ ਸੀ ਇਹ ਵੀ ਨਹੀਂ ਨੱਕ ਤੇ ਚੜ੍ਹਨਾ, ਉਹ ਵੀ ਚੁੱਕ ਕੇ ਮੇਰੇ ਗਾੜੀ ਮਾਰਿਆ ਵਾ। ਤੇ ਮਗਰੋਂ ਕੁੜੀ ਦਾ ਵੇਖ ਕੀ ਹਾਲ ਕੀਤਾ ਵਾ। ਹੈ ਤਾਂ ਨਿਆਣੀ ਆ ਨਾ, ਕਿੱਡੀ ਕੁ ਸਿਆਣੀ ਹੋ ਗਈ ਆ ਵੀ ਜਿਹਨੂੰ ਦਬਕੇ ਮਾਰਦੀ ਆ, ਭਾਂਡੇ ਮੰਜਾਉਂਦੀ, ਕੱਪੜੇ ਧਵਾਉਂਦੀ ਆ। ਹੱਦ ਹੀ ਹੋਈ ਆ, ਇੰਨਾ ਮਾੜਾ ਸਲੂਕ ਕੋਈ ਕਰਦਾ ਭਲਾ? ਹੁਣ ਕਿਹਨੂੰ ਦੱਸਾਂ? ਜੇ ਮੈਂ ਫੇਰ ਰਮਨ ਭੈਣ ਜੀ ਨੂੰ ਦੱਸਿਆ ਤੇ ਫੇਰ ਕਹਿਣਾ ਵਾ ਵੀ ਚਲੜ ਆਪਣੀ ਦੱਸਦੀ ਆ। ਹੁਣ ਕੁਛ ਨਾ ਕੁਛ ਤੇ ਮੈਨੂੰ ਕਰਨਾ ਹੀ ਪੈਣਾ ਵਾ ਨਾ।